ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਤੁਸੀਂ ਕਹੋਗੇ ਕਿ ਅੱਜ ਇੰਨਾ ਤਾਮ-ਝਾਮ ਜਿਹਾ ਕਿਉਂ ਕਰਿਆ ਹੋਇਆ, ਖਿਲਾਰਾ ਕਿਉਂ ਪਿਆ ਸਾਰਾ ਰਸੋਈ ਦੇ ਵਿੱਚ? ਸੋ ਅੱਜ ਨਾ ਸ਼ਾਮ ਨੂੰ ਮੇਰੀ ਫਰੈਂਡ ਘਰੇ ਸਾਡਾ ਡਿਨਰ ਹੈ ਤੇ ਮੇਰੇ ਇੱਕ ਹੋਰ ਫਰੈਂਡ ਨੇ ਵੀ ਆਉਣਾ ਤੇ ਮੈਂ ਉਹਨਾਂ ਲਈ ਬਣਾ ਰਹੀ ਸੀ ਕਿ ਗੋਲਗੱਪੇ। ਸੋ ਹੁਣ ਮੈਂ ਬਣਾਉਣ ਲੱਗੀ ਸੀ ਗੋਲਗੱਪਿਆਂ ਦਾ ਪਾਣੀ। ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦਾਂ ਕਿ ਮੈਂ ਕਿਵੇਂ ਗੋਲਗੱਪਿਆਂ ਦਾ ਪਾਣੀ ਬਣਾਉਣੀ ਆ। ਮੈਂ ਅੱਜ ਬਣਾਉਣਾ ਖੱਟਾ ਮਿੱਠਾ ਪਾਣੀ। ਸੋ ਉਹਦੇ ਲਈ ਆਪਾਂ ਸਾਰਾ ਸਮਾਨ, ਜਿਵੇਂ ਆਹ ਨਾ ਪੁਦੀਨਾ ਹੈ, ਪੁਦੀਨੇ ਨੂੰ ਮੈਂ ਪੀਸ ਕੇ ਫਰੀਜ਼ ਕਰ ਲਿਆ। ਇਹ ਧਨੀਆ ਦੇ ਡੰਡੇ ਹੈ, ਇਹ ਧਨੀਆ ਪੱਤੀ ਹੈ, ਇਹ ਕੱਚਾ ਅੰਬ ਹੈ, ਹਰੀ ਮਿਰਚ ਹੈ, ਥੋੜ੍ਹੇ ਜਿਹੇ ਅਦਰਕ ਦੇ ਟੁਕੜੇ ਨੇ ਤੇ ਇਹ ਇਮਲੀ ਹੈ, ਇਹਨੂੰ ਮੈਂ ਰਾਤੀ ਹੀ ਭੇ ਕੇ ਰੱਖ ਲਿਆ ਸੀਗਾ। ਭੁੰਨਿਆ ਹੋਇਆ ਜੀਰਾ, ਆਮਚੂਰ ਹੈ, ਚਾਟ ਮਸਾਲਾ ਹੈ, ਇਹ ਥੋੜ੍ਹੀ ਜਿਹੀ ਹਿੰਗ ਹੈ। ਮੈਂ ਹਿੰਗ ਜ਼ਰੂਰ ਪਾਉਣੀ ਆ ਕਿਉਂਕਿ ਇਹਦਾ ਨਾ ਫਲੇਵਰ ਬੜਾ ਵਧੀਆ ਆਉਂਦਾ ਹੈ ਤੇ ਡਾਈਜੈਸ਼ਨ ਲਈ ਬੜਾ ਗੁੱਡ ਹੈ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਕਾਲਾ ਲੂਣ ਹੈ, ਖੰਡ ਹੈ ਤੇ ਇਹ ਹੁਣ ਆਪਾਂ ਬਣਾਉਣੇ ਆ ਰੈਸਪੀ। ਸੋ ਹੁਣ ਮੈਂ ਆਹ ਜਿਹੜੇ ਆਹ ਵਾਲੇ ਪਲੇਟ ਵਾਲੇ ਸਾਰੇ ਇੰਗਰੀਡੀਐਂਟ, ਸਾਰੇ ਚੀਜ਼ਾਂ ਨੇ ਨਾ, ਇਹਨਾਂ ਨੂੰ ਬਲੈਂਡ ਕਰਕੇ ਇੱਕ ਪੇਸਟ ਬਣਾ ਲਾਂਗੀ। ਮੈਂ ਇਸ ਜਾਰ ਵਿੱਚ ਸਾਰਾ ਸਮਾਨ ਪਾ ਲਿਆ ਜਿਹੜਾ ਆਪਣਾ ਪਲੇਟ ਵਿੱਚ ਪਿਆ ਹੋਇਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਆਹ ਸਾਰੇ ਮਸਾਲੇ ਪਾਵਾਂਗੇ ਜਿਹੜੇ ਮੈਂ ਤੁਹਾਨੂੰ ਦੱਸੇ ਸੀ। ਕੁਆਂਟੀਟੀ ਤੁਸੀਂ ਆਪਦੇ ਹਿਸਾਬ ਨਾਲ ਲੈਣਾ, ਤੁਸੀਂ ਕਿੰਨੇ ਬੰਦਿਆਂ ਲਈ ਬਣਾ ਰਹੇ ਹੋ ਤੇ ਕਿੰਨਾ ਤੁਸੀਂ ਖੱਟਾ ਜਾਂ ਮਿੱਠਾ ਜਾਂ ਚਟਪਟਾ ਬਣਾਉਣਾ। ਮੈਂ ਇਸ ਬਲੈਂਡ ਵਿੱਚ ਸਾਰੇ ਮਸਾਲੇ ਵੀ ਪਾ ਲਏ ਨੇ ਤੇ ਹੁਣ ਆਪਾਂ ਨਾ ਜਿਹੜਾ ਮੈਂ ਆਹ ਫਰੀਜ਼ ਕਰਕੇ ਇੱਕ ਪੁਦੀਨਾ ਰੱਖਿਆ ਹੋਇਆ ਸੀ ਨਾ, ਵਾਲਾ ਫਰੀਜ਼ ਕਰਕੇ, ਉਹਦੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਲਰੇਡੀ ਰੱਖ ਲਿਆ ਸੀ ਤਾਂ ਕਿ ਇਹ ਥੋੜ੍ਹਾ ਜਿਹਾ ਨਾ ਮੈਲਟ ਹੋ ਜਾਵੇ। ਤੇ ਹੁਣ ਆਹ ਵੀ ਆਪਾਂ ਇਹਦੇ ਬਲੈਂਡਰ ਦੇ ਵਿੱਚ ਪਾ ਦਾਂਗੇ ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਬਲੈਂਡ ਤੇ ਇੱਕ ਪੇਸਟ ਟਾਈਪ, ਜਿਵੇਂ ਚਟਨੀ ਟਾਈਪ ਇਹ ਰੈਡੀ ਹੋ ਜਾਊਗਾ। ਹੁਣ ਆਪਾਂ ਨਾ ਇਹਦਾ ਪੇਸਟ ਬਣਾ ਲਿਆ ਤੇ ਹੁਣ ਨਾ ਇੱਕ ਹੋਰ ਵੀ ਤੁਹਾਨੂੰ ਮੈਂ ਇਹਦੇ ਵਿੱਚ ਇੱਕ ਹੋਰ ਚੀਜ਼ ਦੱਸਦੀ ਹਾਂ ਕਿ ਜਿਵੇਂ ਆਹ ਪੇਸਟ ਹੈ, ਇਹਨੂੰ ਆਪਾਂ ਫਰੀਜ਼ ਕਰਕੇ ਵੀ ਰੱਖ ਸਕਦੇ ਹਾਂ। ਜਦੋਂ ਵੀ ਤੁਸੀਂ ਇਨ ਫਿਊਚਰ ਵੀ ਤੁਹਾਡਾ ਦਿਲ ਕਰੇ ਗੋਲਗੱਪੇ ਖਾਣ ਨੂੰ, ਤਾਂ ਤੁਸੀਂ ਇਸ ਮਿਕਸਚਰ ਦੀ ਕਿਊਬਸ ਕੱਢੋ, ਪਾਣੀ 'ਚ ਪਾਓ ਤੇ that's it, ਉਹ ਪਾਣੀ ਰੈਡੀ ਹੋ। ਮੈਂ ਜਿਹੜੀ ਇਮਲੀ ਭੇ ਕੇ ਰੱਖੀ ਸੀ ਨਾ, ਚੰਗੀ ਤਰ੍ਹਾਂ ਪਾਣੀ 'ਚ ਮੈਸ਼ ਕਰ ਲਿਆ। ਤੇ ਹੁਣ ਤੁਸੀਂ ਇੱਕ ਐਵੇਂ ਦਾ ਬਾਉਲ ਲੈ ਕੇ ਨਾ, ਸਟ੍ਰੇਨਰ ਲੈ ਕੇ ਤੇ ਇਸ ਇਮਲੀ ਨੂੰ ਨਾ, ਇਸ ਇਮਲੀ ਦੇ ਪਾਣੀ ਨੂੰ ਛਾਣ ਲੈਣਾ ਤਾਂ ਕਿ ਇਹਦੇ ਵਿੱਚ ਜਿਹੜੀਆਂ ਗਿਟਕ ਨੇ, ਜਿਹੜੇ ਇਹਦੇ ਬੀ ਨੇ, ਗਿਟਕਾਂ ਨੇ, ਉਹ ਵੱਖਰੀਆਂ ਹੋ ਜਾਣ ਤੇ ਪਾਣੀ ਵੱਖਰਾ ਹੋ ਜਾਵੇ। ਦੇਖੋ, ਆਪਾਂ ਇਮਲੀ ਵਾਲਾ ਪਾਣੀ ਅਲੱਗ ਕਰ ਲਿਆ ਤੇ ਆਪਣਾ ਜਿਹੜੇ ਉਹਦੇ ਬੀ ਸੀਗੇ ਉਹ ਅਲੱਗ ਕਰ ਲਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚੰਗੀ ਤਰ੍ਹਾਂ ਹਿਲਾ ਕੇ ਨਾ ਇਹਦੇ ਵਿੱਚ ਨਮਕ, ਖੰਡ ਤੇ ਜਿਹੜਾ ਆਪਣਾ ਆਹ ਵਾਲਾ ਮਸਾਲਾ ਸੀਗਾ ਨਾ, ਇਹ ਐਡ ਕਰਾਂਗੇ ਇਹਦੇ ਵਿੱਚ। ਤੁਸੀਂ ਖੰਡ ਕਿੰਨਾ ਮਿੱਠਾ ਰੱਖਣਾ ਹੈ ਤੇ ਨਮਕ ਤੁਸੀਂ ਦੇਖ ਕੇ ਪਾਉਣਾ ਹੈ, ਕਿਉਂਕਿ ਆਪਾਂ ਜਿਹੜਾ ਗ੍ਰੀਨ ਮਸਾਲਾ ਬਣਾਇਆ ਸੀਗਾ ਨਾ, ਉਹਦੇ ਵਿੱਚ ਵੀ ਆਪਾਂ ਕਾਲਾ ਲੂਣ ਪਾਇਆ ਸੀਗਾ। ਤੇ ਇੱਕ ਹੋਰ, ਜਦੋਂ ਆਪਾਂ ਨਾ ਮਾਰਕੀਟ 'ਚੋਂ ਗੋਲਗੱਪੇ ਖਾਂਦੇ ਹਾਂ ਤੇ ਉਹਦੇ ਵਿੱਚੋਂ ਬੜਾ ਸਮੋਕੀ ਜਿਹਾ ਫਲੇਵਰ ਆਉਂਦਾ ਹੈ, ਉਹ ਹੁੰਦਾ ਕਾਲੇ ਲੂਣ ਦਾ ਫਲੇਵਰ। ਤੁਸੀਂ ਨਾ ਜਦੋਂ ਵੀ ਗੋਲਗੱਪਿਆਂ ਦਾ ਪਾਣੀ ਬਣਾਉਂਦੇ ਹੋ, ਉਹਦੇ ਵਿੱਚ ਕਾਲਾ ਲੂਣ ਜ਼ਰੂਰ ਪਾਇਆ ਕਰੋ।
ਹੁਣ ਇਹਦੇ ਵਿੱਚ ਨਾ ਆਪਾਂ ਖੰਡ, ਨਮਕ ਤੇ ਗ੍ਰੀਨ ਮਸਾਲਾ ਪਾ ਦਿੱਤਾ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਿਆ ਮਿਕਸ। ਤੇ ਤੁਸੀਂ ਨਾ ਗ੍ਰੀਨ ਮਸਾਲਾ ਸਾਰਾ ਨਹੀਂ ਪਾਉਣਾ ਹੈਗਾ, ਦੇਖ ਕੇ ਪਾਉਣਾ ਤੁਸੀਂ ਕਿੰਨਾ ਪਾਣੀ ਬਣਾਉਣਾ, ਕਿੰਨੇ ਜਣਿਆਂ ਦੀ ਕੁਆਂਟੀਟੀ ਹੈ ਤੁਹਾਡੀ, ਕਿਉਂਕਿ ਜੇ ਸਾਰਾ ਪਾ ਦੋਗੇ ਨਾ ਕਈ ਵਾਰੀ ਫਿਰ ਉਹ ਫਲੇਵਰ ਨਹੀਂ ਬਣਦਾ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਤੇ ਹੁਣ ਆਹ ਮੇਰਾ ਸਾਰਾ ਮਿਕਸਚਰ ਰੈਡੀ ਹੋ ਗਿਆ। ਇਹਦੇ 'ਚ ਮੈਂ ਪਾਵਾਂਗੀ ਹੋਰ ਪਾਣੀ। ਤੇ ਤੁਸੀਂ ਇਹ ਹੋਰ ਪਾਣੀ ਪਾਉਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ ਕਿ ਇਹਦੇ 'ਚ ਨਮਕ, ਇਹਦੇ ਸਾਰੇ ਮਸਾਲੇ ਕਿਵੇਂ ਨੇ, ਇਹਦਾ ਫਲੇਵਰ ਕਿਵੇਂ ਹੈ। ਜੇ ਤੁਹਾਨੂੰ ਕੁਛ ਵੀ ਥੋੜ੍ਹਾ ਜਿਹਾ ਘੱਟ ਲੱਗਦਾ, ਤੁਸੀਂ ਹੋਰ ਪਾ ਲਓ। ਤੇ ਹੁਣ ਇਹਦੇ ਵਿੱਚ ਮੈਂ ਪਾਣੀ ਆ ਹੋਰ ਪਾਣੀ। ਸੋ ਹੁਣ ਨਾ ਆਪਣਾ ਪਾਣੀ ਬਣ ਕੇ ਹੋ ਗਿਆ ਰੈਡੀ। ਹੁਣ ਇਹਨੂੰ ਆਪਾਂ ਰੱਖਾਂਗੇ ਫਰਿੱਜ 'ਚ, ਇਹ ਹੋ ਜਾਊਗਾ ਠੰਡਾ। ਤੁਸੀਂ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਕਿਉਂਕਿ ਜਦੋਂ ਇਹਨੂੰ ਮੈਂ ਸਰਵ ਕਰਾਂਗੀ ਪਾਣੀ ਨੂੰ ਨਾ, ਇਹ ਮੈਂ ਦੋ ਡਿਫਰੈਂਟ ਵੇ ਨਾਲ ਸਰਵ ਕਰਾਂਗੀ ਤੇ ਫਿਰ ਤੁਹਾਨੂੰ ਦੱਸਾਂਗੀ ਕਿ ਮੈਂ ਇਹਦੇ ਵਿੱਚ ਕੀ ਵੇਰੀਏਸ਼ਨ ਕੀਤਾ ਸੀਗਾ। ਮੈਂ ਆਖਿਆ ਸੀ ਨਾ ਕਿ ਤੁਸੀਂ ਵੀਡੀਓ 'ਚ ਬਣੇ ਰਹੋ, ਅੱਗੇ ਟਵਿਸਟ ਹੈ। ਤਾਂ ਸੋ ਹੁਣ ਆਪਾਂ ਆਹ ਵਾਲਾ ਪਾਣੀ ਨਾ ਦੋ ਜਗ੍ਹਾ ਤੇ ਬਣ ਗਿਆ। ਇਹ ਬੱਚਿਆਂ ਲਈ ਹੈ, ਇਹ ਘੱਟ ਮਿੱਠੇ, ਇਹ ਮਿੱਠੇ ਵਾਲਾ ਪਾਣੀ ਹੈ, ਸਿਰਫ ਮਿੱਠਾ। ਇਹ ਵੀ ਮਿੱਠਾ ਤੇ ਖੱਟਾ ਪਾਣੀ ਸੇਮ ਪਾਣੀ ਹੈ, ਪਰ ਹੁਣ ਇਹਦੇ 'ਚ ਆਪਾਂ, ਇਹ ਆਪਾਂ ਵੱਡਿਆਂ ਲਈ ਬਣਾ ਰਹੇ ਹਾਂ, ਤਾਂ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੇ ਮਸਾਲੇ, ਜਿਵੇਂ ਹੁਣ ਆਹ ਧਨੀਆ, ਬੀਟਰੂਟ ਹੈ, ਕੱਚਾ ਅੰਬ ਹੈ ਤੇ ਪਿਆਜ਼, ਇਹ ਆਪਾਂ ਇਹਦੇ 'ਚ ਪਾ ਦਾਂਗੇ। ਤੇ ਆਪਣੇ ਕੋਲ ਨਾ ਦਹੀਂ ਵਾਲੀ ਬੂੰਦੀ ਹੈ, ਤੇ ਥੋੜ੍ਹੀ ਜਿਹੀ ਆਪਾਂ ਇਹ ਇਹਦੇ ਵਿੱਚ ਪਾ ਦਾਂਗੇ, ਜਿਹਦੇ ਨਾਲ ਕਿ ਥੋੜ੍ਹਾ ਕਰੰਚ ਆਏਗਾ ਤੇ ਟੇਸਟ ਵੱਧ ਜਾਏਗਾ। ਤੇ ਇਹ ਵਾਲਾ ਸਿੰਪਲ ਪਾਣੀ ਮੈਂ ਬੱਚਿਆਂ ਲਈ ਰੱਖਿਆ ਹੈ, ਕਿਉਂਕਿ ਬੱਚੇ ਜ਼ਿਆਦਾ ਮਤਲਬ ਸਪਾਈਸਸ ਵਗੈਰਾ ਲਾਈਕ ਨਹੀਂ ਕਰਦੇ ਹੈਗੇ। ਸੋ ਹੁਣ ਆਪਣਾ ਇਹ ਵਾਲਾ ਪਾਣੀ ਹੈ ਰੈਡੀ। ਸੋ ਹੁਣ ਆਪਾਂ ਹੁਣ ਫਰੈਂਡ ਘਰੇ ਚੱਲੇ ਹਾਂ ਤੇ ਉੱਥੇ ਜਾ ਕੇ ਆਪਾਂ ਕਰਾਂਗੇ ਗੋਲਗੱਪੇ ਇੰਜੋਏ। ਤੁਸੀਂ ਵੀ ਬਣਾਓ ਤੇ ਜ਼ਰੂਰ ਇੰਜੋਏ ਕਰੋ।